ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੇ ਭਿਆਨਕ ਸਮੇਂ ਵਾਸਤੇ ਡਿਟੈਕਟਿਵ ਸਿੱਧੂ ਜੀ ਚੰਡੀਗੜ੍ਹ ਵਾਲੇ, ਉਹਨਾਂ ਦੇ ਗ੍ਰਹਿ ਵਿਖੇ ਇਹ ਰਾਸ਼ਨ ਦੀ ਸਾਂਭ ਸੰਭਾਲ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਚੱਲ ਰਹੀ ਆ ਪਿਛਲੇ 4, 5, 6 ਮਹੀਨਿਆਂ ਤੋਂ। ਦੇਖੋ, ਬੋਤਲਾਂ ਵਿੱਚ ਚਣਾ, ਚੌਲ, ਕਣਕ ਅਤੇ ਪਾਣੀ, ਇਹਨਾਂ ਨੂੰ ਵਧੀਆ ਬੋਤਲਾਂ ਵਿੱਚ ਪੈਕ ਕਰਕੇ, ਏਅਰ ਟਾਈਟ ਜਿਹੜੀਆਂ ਬੋਤਲਾਂ ਹੁੰਦੀਆਂ ਜਿਨ੍ਹਾਂ ਵਿੱਚ ਹਵਾ ਨਾ ਜਾਵੇ, ਵਧੀਆ ਕਿਸਮ ਦੀ ਕੁਆਲਿਟੀ ਦੀਆਂ ਬੋਤਲਾਂ ਮੰਗਾ ਕੇ ਉਹਨਾਂ ਵਿੱਚ ਪੈਕ ਕਰਕੇ ਸੰਭਾਲ ਰਹੇ ਆ ਸੰਗਤ ਦੀ ਸੇਵਾ ਵਾਸਤੇ। ਆਉਣ ਵਾਲੇ ਸਮੇਂ ਵਿੱਚ ਜਦੋਂ ਕਾਲ ਪੈਣੇ ਆ ਤੇ ਉਦੋਂ ਫਿਰ ਇਹ ਰਾਸ਼ਨ ਦੇ ਲੰਗਰ ਲੱਗਣਗੇ। ਜਿਹੜੇ ਗੁਰਮੁਖ ਪਿਆਰੇ ਨਾਮ ਜਪਣ ਵਾਲੀਆਂ ਰੂਹਾਂ ਬਚਣਗੀਆਂ, ਉਹ ਫਿਰ ਰੁੱਖੀ ਮਿੱਸੀ ਖਾ ਕੇ ਸਰਵਾਈਵ ਕਰਨਗੀਆਂ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਉਹ ਸਾਰੇ ਮਹਾਂਪੁਰਖ ਵੀ ਦੱਸ ਰਹੇ ਆ ਅਤੇ ਹੋਰ ਵੀ ਬਹੁਤ ਸਾਰੇ ਮਹਾਂਪੁਰਖ ਸਾਰੇ ਪਾਸੇ ਸੇਵਾ ਕਰ ਰਹੇ ਗੁਪਤ ਤੌਰ ਤੇ, ਅਨਾਜ, ਅਚਾਰ, ਇਹ ਸਾਰਾ ਇਕੱਠਾ ਕਰ ਰਹੇ ਆ। ਸੋ ਇਹ ਦੇਖੋ, ਬਾਸਮਤੀ ਰਾਈਸ ਵਧੀਆ ਅਤੇ ਚਣੇ ਵੀ ਵਧੀਆ ਕੁਆਲਿਟੀ ਦੇ, ਕਣਕ ਅਤੇ ਪਾਣੀ ਐਰੋ ਦਾ ਵਧੀਆ ਕੁਆਲਿਟੀ ਦਾ, ਜਿਹੜਾ ਉਹ ਤਕਰੀਬਨ ਤਕਰੀਬਨ 50,000 ਲੀਟਰ ਪਾਣੀ ਪੈਕ ਹੋ ਚੁੱਕਾ। 1000 ਕੁਇੰਟਲ ਦੇ ਆਸ-ਪਾਸ ਅਨਾਜ ਜਿਹੜਾ ਉਹ ਪੈਕ ਹੋ ਚੁੱਕਾ ਅਤੇ ਸੇਵਾ ਚੱਲਦੀ ਰਹੇਗੀ। ਤੇ ਆਪ ਸਭ ਨੂੰ ਬੇਨਤੀ ਹੈ, ਤੁਸੀਂ ਵੀ ਵੱਧ ਤੋਂ ਵੱਧ ਨਾਮ ਜਪੋ। ਆਉਣ ਵਾਲਾ ਸਮਾਂ ਭਿਆਨਕ ਆ, ਨਾਮ ਜਪੋ ਤੇ ਆਪਣੇ ਘਰਾਂ ਵਿੱਚ ਜ਼ਰੂਰ ਜਿੰਨਾ ਹੋ ਸਕੇ ਇਹ ਚਾਰ ਪੰਜ ਚੀਜ਼ਾਂ ਜਿਹੜੀਆਂ, ਜਿਨ੍ਹਾਂ ਦੀ ਸ਼ੈਲਫ ਲਾਈਫ ਬਹੁਤ ਜ਼ਿਆਦਾ ਹੁੰਦੀ ਆ, ਇਹ ਜ਼ਰੂਰ ਰੱਖੋ। ਚੌਲ, ਚਣੇ, ਕਣਕ, ਪਾਣੀ ਅਤੇ ਮਸਾਲੇ, ਹਲਦੀ, ਲੂਣ, ਲਾਲ ਮਿਰਚ, ਇਹ ਜ਼ਰੂਰ ਰੱਖੋ। ਤੇਲ ਸਰ੍ਹੋਂ ਦਾ ਤੜਕੇ ਵਾਸਤੇ ਅਤੇ ਹੋਰ ਜਿਹੜੀਆਂ ਚੀਜ਼ਾਂ ਜ਼ਰੂਰੀ ਆ, ਜਿਵੇਂ ਕਿ ਪੱਖੀਆਂ, ਮੱਛਰਦਾਨੀਆਂ ਅਤੇ ਘਰਾਂ ਵਿੱਚ ਸ਼ਸਤਰ ਰੱਖੋ ਵੱਧ ਤੋਂ ਵੱਧ। ਹੋਰ ਵੀ ਜਿਹੜੀਆਂ ਤੁਹਾਡੇ ਦਿਮਾਗ ਵਿੱਚ ਆਉਂਦਾ, ਜਿੱਦਾਂ ਜਿੱਦਾਂ ਗੁਰੂ ਸਾਹਿਬ ਜੀ ਤੁਹਾਨੂੰ ਕਿਰਪਾ ਕਰਦੇ ਆ, ਤੁਸੀਂ ਉਹ ਚੀਜ਼ਾਂ ਆਉਣ ਵਾਲੇ ਭਿਆਨਕ ਸਮੇਂ ਲਈ ਰੱਖ ਸਕਦੇ ਹੋ। ਕੱਪੜੇ ਆਪਣੇ ਸਾਰੇ ਜਿਹੜੇ ਉਹ ਵਧੀਆ ਪਲਾਸਟਿਕ ਦੇ ਲਿਫਾਫਿਆਂ ਵਿੱਚ ਪਾ ਕੇ ਰੱਖੋ। ਘਰਾਂ ਵਿੱਚ ਸ਼ਸਤਰ ਜ਼ਰੂਰ ਰੱਖੋ ਤੇ ਸਭ ਤੋਂ ਮੇਨ ਗੱਲ ਨਾਮ ਜਪੋ, ਕਿਉਂਕਿ ਨਾਮ ਜਪਣ ਵਾਲੇ ਹੀ ਬਚਣੇ ਆਉਣ ਵਾਲੇ ਭਿਆਨਕ ਸਮੇਂ ਵਿੱਚ। ਤੇ ਇਹ ਸਮਾਂ ਜਿਹੜਾ 25 ਤੋਂ 30, 32 ਤੱਕ ਦੱਸਿਆ ਮਹਾਂਪੁਰਖਾਂ ਨੇ, ਉਹ ਬਹੁਤ ਭਿਆਨਕ ਹੈ। ਉਸ ਤੋਂ ਬਾਅਦ ਫਿਰ ਥੋੜ੍ਹਾ ਥੋੜ੍ਹਾ ਮਾਹੌਲ ਜਿਹੜਾ ਉਹ ਸਹੀ ਹੋਏਗਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।